ग्लोबल पंजाब टीवी ਵੇਖਣ ਸਾਡੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੁਸੀਂ ਵੇਖ ਰਹੇ ਹੋ ग्लोबल ਪੰਜਾਬੀ ਟੀਵੀ ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ग्लोबल ਡਿਸਕਸ਼ਨ ਫਰੀਦਕੋਟ ਗੋਲੀਕਾਂਡ 2015 ਦਾ ਫਰੀਦਕੋਟ ਗੋਲੀਕਾਂਡ ਤੇ ਅਮਰ ਸਿੰਘ ਚਾਹਲ ਇਹ ਤੁਹਾਡੇ chatID ਹੋਏਗਾ ਤੇ ਅੱਜ ਇਹ ਸਾਰਾ ਪਹਿਲੂ ਇੱਕ ਨਵੇਂ ਰੂਪ 'ਚ ਸਾਹਮਣੇ ਆਇਆ ਅਮਰ ਸਿੰਘ ਚਾਹਲ ਜਿਹੜੇ ਸਾਬਕਾ ਵੱਡੇ ਪੁਲਿਸ ਅਧਿਕਾਰੀ ਰਹੇ ਨੇ ਉਹ ਜਿਹੜੇ ਫਰੀਦਕੋਟ ਗੋਲੀकांड ਦੇ ਵਿੱਚ ਘਿਰੇ ਹੋਏ ਵੀ ਨੇ ਉਹ ਅਮਰ ਸਿੰਘ ਚਾਹਲ ਉਹਨਾਂ ਦੇ ਘਰੇ ਗੋਲੀ ਚੱਲਣ ਦੀ ਆਵਾਜ਼ ਆਉਂਦੀ ਹੈ ਤੇ ਪੁਲਸੀਆਂ ਟੀਮਾਂ ਉਹਨਾਂ ਦੇ ਘਰੇ ਪਹੁੰਚਦੀਆਂ ਤੇ ਮੁੱਢਲੀ ਜਾਣਕਾਰੀ ਅਨੁਸਾਰ ਕਿਹਾ ਜਾ ਰਿਹਾ ਕਿ ਖੁਦਕੁਸ਼ੀ ਦਾ ਮਾਮਲਾ ਹੈ ਖੁਦਕੁਸ਼ੀ ਦੀ ਕੋਸ਼ਿਸ਼ ਕਰਨੀ ਅਮਰ ਸਿੰਘ ਚਾਹਲ ਨੇ ਕੀਤੀ ਹੈ ਜਦ ਤੱਕ ਮੈਂ ਇਸ ਮਾディアਮ ਰਹੀ ਤੁਹਾਡੇ ਤੱਕ ਆਪਣਣ ਦੇ ਲਈ ਪ੍ਰੋਗਰਾਮ ਤਿਆਰ ਕਰ ਰਿਹਾ ਸੀ ਤਦ ਤੱਕ ਅਧਿਕਾਰਕ ਤੌਰ ਤੇ ਹਸਤਾਲ ਵੱਲੋਂ ਕੋਈ ਜਾਣਕਾਰੀ ਉਪਲਬਧ ਨਹੀਂ ਕਰਾਈ ਜਾ ਰਹੀ ਸੀ ਫਿਲਹਾਲ ਮੁਢਲੀ ਜਾਣਕਾਰੀ ਇਹੋ ਮਿਲ ਰਹੀ ਸੀ ਕਿ ਜੀ ਇਹ ਕਥਿਤ ਤੌਰ ਤੇ ਖੁਦਕੁਸ਼ੀ ਦਾ ਮਾਮਲਾ ਲੱਗਦਾ ਹੈ ਕਿਉਂਕਿ ਕਹਿੰਦੇ ਜੀ ਘਰੋਂ ਗੋਲੀ ਚੱਲਣ ਦੀ ਆਵਾਜ਼ ਵੀ ਆਉਂਦੀ ਹੈ ਛਾਤੀ 'ਚ ਗਹਿਰਾ ਜ਼ਖਮ ਵੀ ਹੈ ਤੇ ਜੀ ਕੋਲੋਂ ਇੱਕ ਨੋਟ ਵੀ ਮਿਲਿਆ ਜਿਹੜਾ ਧੋਖਾ ਦੇ ਮਾਮਲੇ ਦੇ ਹਵਾਲੇ ਨਾਲ ਹੈ ਸੋ ਇਸ ਲਈ ਆਉਂਦੀ ਪਰਚੋਲਚ ਕਹਿੰਦੇ ਪਤਾ ਲੱਗੂਗਾ ਕਿ ਕੀ ਇਹ ਖੁਦਕੁਸ਼ੀ ਹੈ ਕੋਈ ਹਮਲਾ ਹੈ ਜਾਂ ਕੁਝ ਹੋਰ ਹੈ ਪਰ ਮੈਲੀ ਜਾਣਕਾਰੀ ਖੁਦਕੁਸ਼ੀ ਦੇ ਬਾਰੇ ਸੰਜੀਕੀਤੀ ਹੈ ਕਿ ਖੁਦਕੁਸ਼ੀ ਦੀ ਕੋਸ਼ਿਸ਼ ਕੀਤੀ ਅਮਰ ਸਿੰਘ ਚਾਹਲ ਨੇ ਹਸਪਤਾਲ ਵੱਲੋਂ ਅਜੇ ਤੱਕ ਕੋਈ ਇਤਕਰਾਰਤ ਪੁਸ਼ਟੀ ਨਹੀਂ ਸੀ ਮੇਰੇ ਕੋਲ ਕਿ ਉਹਨਾਂ ਦਾ ਸਥਿਤੀ ਕੀ ਹੈ ਪਰ ਜਦੋਂ ਤੱਕ ਲੈ ਕੇ ਗਿਆ ਤਦ ਤੱਕ ਕਹਿੰਦੇ ਸੀ ਹਾਲਤ ਬਹੁਤ ਨਾਜ਼ੁਕ ਹੈ ਪਹਿਲਾਂ ਮੈਂ ਤੁਹਾਡੇ ਮੂਰੇ ਜਿੰਨੀ ਜਾਣਕਾਰੀ ਆਈ ਹੈ ਉਹ ਰੱਖ ਦਿੰਨਾ 2015 ਫਰੀਦਕੋਟ ਗੋਲੀਕਾਂਡ ਦੇ ਮਲਜ਼ਮਾਂ ਚਕ ਨਾਮ ਆਈਪੀਐਸ ਅਮਰ ਸਿੰਘ ਚਾਹਲ ਉਸ ਵੱਲੋਂ ਕਹਿੰਦੀ ਖੁਦਕੁਸ਼ੀ ਦੀ ਕੋਸ਼ਿਸ਼ ਹੋਈ ਹੈ ਹਾਲਤ ਕਾਫੀ ਗੰਭੀਰ ਬਣੀ ਹੈ ਪੰਜਾਬ ਪੁਲਿਸ ਦੇ ਸਾਬਕਾ ਆਈਪੀਐਸ ਅਧਿਕਾਰੀ ਅਮਰ ਸਿੰਘ ਚਾਹਲ ਵੱਲੋਂ ਅੱਜ ਕਹਿੰਦੇ ਕਿਸੇ ਤੌਰ ਤੇ ਖੁਦਕੁਸ਼ੀ ਦੀ ਕੋਸ਼ਿਸ਼ ਕਰਨ ਦਾ ਮਾਮਲਾ ਉਸ ਸਮੇਂ ਸਾਹਮਣੇ ਆਇਆ ਜਦੋਂ ਪੁਲਿਸ ਨੇ ਇਸ ਗੱਲ ਦੀ ਅਧਿਕਾਰਤ ਪੁਸ਼ਟੀ ਕੀਤੀ ਕਿ ਉਹਨਾਂ ਦੇ ਘਰੇ ਗੋਲੀ ਚੱਲੀ ਸੀ ਅਸੀਂ ਪਹੁੰਚੇ ਹਾਂ ਤੇ ਸਥਿਤੀ ਬਹੁਤ ਨਾਜ਼ੁਕ ਦੱਸੀ ਜਾ ਰਹੀ ਹੈ ਪੰਜਾਬ ਪੁਲਿਸ ਦੇ ਸਾਬਕਾ ਆਈਪੀਐਸ ਅਧਿਕਾਰੀ ਅਮਰ ਸਿੰਘ ਚਾਹਲ ਹੁਣ ਹਸਤਾਲ ਦੇ ਵਿੱਚ ਨੇ ਫਿਲਹਾਲ ਉਹਨਾਂ ਬਾਰੇ ਪਰਿਵਾਰ ਨੇ ਜਾਂ ਕਿਸੇ ਜੀ ਨੇ ਅਜੇ ਬੋਲਣਾ ਮੁਨਾਸਬ ਨਹੀਂ ਸਮਝਿਆ ਛਾਪੀਤ ਬਹੁਤ ਗਹਿਰੀ ਸੱਟ ਹੈ ਤੇ ਉਹ ਗਹਿਰੀ ਸੱਟ ਇੰਨੀ ਗੰਬੀਰ ਹੈ ਕਹਿੰਦੇ ਕਿ ਕਾਫੀ ਜਿਆਦਾ ਖਤਰਾ ਖੜਾ ਹੈ ਪਰ ਪੁਲਸ ਦੇ ਹਵਾਲੇ ਜੇ ਗੱਲ ਕਰੀਏ ਤਾਂ ਜਾਣਕਾਰੀ ਵੀ ਮਿਲ ਰਹੀ ਹੈ ਕਿ ਜਿੱਥੇ ਇਹ ਘਟਨਾ ਵਾਪਰੀ ਹੈ ਘਰ ਦੇ ਵਿੱਚ ਕਹਿੰਦੇ ਉੱਥੇ ਇੱਕ ਨੋਟ ਮਿਲਿਆ ਜਿਹਦੇ ਵਿੱਚ ਹਵਾਲਾ ਦਿੱਤਾ ਗਿਆ ਕਿ ਆਨਲਾਈਨ ਧੋਖਾਧੜੀ ਦੇ ਕਾਰਨ ਆਰਥਿਕ ਨੁਕਸਾਨ ਤੇ ਮਾਨਸਿਕ ਪਰੇਸ਼ਾਨੀ ਦੇ ਕਾਰਨ ਇਹ ਕਰ ਹੁੰ ਚੁੱਕਿਆ ਹੈ ਮਤਲਬ ਆਨਲਾਈਨ ਠੱਗੀ ਹੋਈ ਮਤਲਬ ਪੁਲਸ ਅਧਿਕਾਰੀ ਰਿਹਾ ਹੋਵੇ ਬੰਦਾ ਕਿ ਉਹ ਨਾਲ ਠੱਗੀ ਦਾ ਮਾਮਲਾ ਹੈ ਜਾਂ ਮਾਨਸਿਕ ਤੌਰ ਦੇ ਤੇ ਹੋਰ ਮਾਮਲੇ ਚ ਪਰੇਸ਼ਾਨ ਹੈ ਕੁਝ ਲੋਕ ਸੋਸ਼ਲ ਮੀਡੀਆ ਤੇ ਇਸ ਤਰੀਕੇ ਕਰਨ ਨਾਲ ਵੀ ਸਵਾਲ ਖੜਾ ਕਰ ਲੱਗ ਪਏ ਨੇ ਕਿ ਕੁਦਰ ਦਾ ਇਨਸਾਫ ਹੈ ਤੇ ਇਸ ਲਈ ਵੀ ਸਵਾਲ ਖੜੇ ਹੋ ਰਹੇ ਨੇ ਪਟਿਆਲਾ ਦੇ ਐਸਐਸਪੀ ਨੇ ਬਰਨ ਸ਼ਰਮਾ ਕਹਿੰਦੇ ਉਹਨਾਂ ਨੇ ਮੀਡੀਆ ਦੇ ਤੱਕ ਇਹ ਗੱਲ ਜਰੂਰ ਸਾਂਝੀ ਕੀਤੀ ਹੈ ਕਿ ਗੋਲੀ ਚਲਣ ਦੀ ਸਾਨੂੰ ਸੂਚਨਾ ਮਿਲੀ ਸੀ ਸੂਚਨਾ ਮਿਲਦੇ ਹੀ ਪੁਲਿਸ ਦੀਆਂ ਟੀਮਾਂ ਅਮਰ ਸਿੰਘ ਦੇ ਘਰੇ ਪਹੁੰਚਦੀਆਂ ਨੇ ਤੇ ਉਹਨੂੰ ਗਬੀਰ ਹੱਦ ਹਸਤਾਲ ਪਹੁੰਚਾਇਆ ਜਾਂਦਾ ਤੇ ਪੁਲਿਸ ਵੱਲੋਂ ਅਜੇ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਫਰੀਦਕੋਟ ਗੋਲੀਕਾਂਡ 2015 ਬਹੁਤ ਚਰਚਿਤ ਗੋਲੀਕਾਂਡ ਬਹੁਤ ਪੀੜਤਾਇਕ ਸਾਰਾ ਘਟਨਾ ਪਦ ਕਿੰਨੀ ਵਾਰ ਦੀ ਪਛਾਣ ਕਰ ਚੁੱਕੇ ਆ ਉਸ ਸਮੇਂ ਦੇ ਕਿੰਨੇ ਅਧਿਕਾਰੀ ਉਹਦੇ ਵਿੱਚ ਖੁਦ ਡੀਜੀਪੀ ਤੋਂ ਲੈ ਕੇ ਉਸ ਦੇ ਮੁੱਖ ਮੰਤਰੀ ਤੱਕ ਦੇ ਨਾਮ ਬੋਲਦੇ ਨੇ 2015 ਦੇ ਬਹੁਤ ਚਰਚਿਤ ਗੋਲੀਕਾਂਡ ਦੇ ਵਿੱਚ ਇਹਨਾਂ ਦਾ ਨਾਮ ਵੀ ਸ਼ਾਮਲ ਸੀ ਕਹਿੰਦੇ ਜੀ ਫਰਵਰੀ 2023 ਦੇ ਵਿੱਚ ਏਡੀਜੀਪੀ ਐਲਕੇ ਜਾਦੂ ਦੀ ਅਗਵਾਈ ਵਾਲੀ ਜਿਹੜੀ ਵਿਸ਼ੇਸ਼ ਜਾਂਚ ਟੀਮ ਸਿੱਟਦੇ ਕਿੰਨੇ ਦਾਲ ਤੇ 4 ਸ਼ਿਟ ਦਾਖਲ ਕੀਤੀ ਸੀ 2023 ਚ ਜੱਟ 4 ਸ਼ਿਟ ਦਾਖਲ ਹੋਈ ਜਿਹੜੀ ਹੈ ਜਿਸ ਵਿੱਚ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਜਿਸ ਦੇ ਵਿੱਚ ਉਪ ਮੁੱਖ ਮੰਤਰੀ ਉਸ ਸਮੇਂ ਦੇ ਸੁਖਵੀਰ ਸਿੰਘ ਬਾਦਲ ਸਾਬਕਾ ਡੀਜੀਪੀ ਸੁਮੇਸ਼ ਸਿੰਘ ਸੈਣੀ ਸਮੇਤ ਕਈ ਸੀਨੀਅਰ ਅਫਸਰਦਾਰੀਆਂ ਦੇ ਨਾਮ ਸ਼ਾਮਲ ਸਨ ਅਮਰ ਸਿੰਘ ਚਾਹਲ ਵੀ ਉਸ ਸਮੇਂ ਡੀਆਈਜੀ ਵਜੋਂ ਤਾਇਨਾਤ ਸਨ ਤੇ ਇਸਲੀਪ ਉਹ ਆਈਪੀਐਸ ਅਧਿਕਾਰੀ ਉਸ ਸਮੇਂ ਦਾ ਡੀਆਈਜੀ ਅਮਰ ਸਿੰਘ ਚਾਹਲ ਕ੍ਰਿਦਕੋਟ ਕੋਲੀ ਕਾਂਡ 2015 ਵਾਲੇ 'ਚ ਉਲਜਮ ਬੱਚੂ ਇਹਦਾ ਨਾਮ ਵੀ ਸ਼ਾਮਿਲ ਹੈ। ਸੋ ਅੱਜ ਖੁਦਕੁਸ਼ੀ ਦੀ ਕੋਸ਼ਿਸ਼ ਦੀ ਖਬਰ ਸਾਹਮਣੇ ਆਇਆ। ਇਹ ਕੁਝ ਹੋਰ ਇਹਦੇ ਵਿੱਚ ਨਵੇਂ ਤੱਤ ਉੱਪਰ ਕੇ ਸਾਹਮਣੇ ਆਏ। ਤਾਂ ਉਹਦੇ ਉੱਤੇ ਵੀ ਆਪਾਂ ਆਉਂਦੇ ਸਮੇਂ 'ਚ ਗੌਰ ਕਰ ਸਕਦੇ ਹਾਂ। ਚਲੋ। ਪਹਿਲੂ ਇੱਕ ਹੋਰ ਵੱਡਾ ਇਹ ਸਮੇਂ ਜੇ ਆਪਾਂ ਇਹਨਾਂ ਦਿਨਾਂ ਦੀ ਗੱਲ ਕਰੀਏ। ਉਹ ਦਾ ਇਹ ਮਹੀਨਾ ਅੰਦਰ ਵਾਲਾ ਇਹ ਦਿਨ ਜਿਸ ਕਦਰ ਸ਼ਰੀਨਾਨਪੁਰ ਸਾਹਿਬ ਦਾ ਕਿਲਾ ਆਨੰਦ ਘਟਸਾ ਗੁਰੂ ਸਾਹਿਬ ਨੇ ਪਰਵਾਸ ਵਿੱਚ ਛੱਡਿਆ ਸਰਸਾ ਨਦੀ ਤੇ ਪਰਵਾਰ ਦਾ ਵਿਛੋੜਾ ਹੋਇਆ ਵੱਡੇ ਸਾਹਿਬਜ਼ਾਦੇ ਕੁਝ ਸਿੰਘ ਚਮਕੌਰ ਦੀ ਗੜੀ 'ਚ ਆ ਸ਼ਹੀਦ ਹੋਏ ਛੋਟੇ ਸਾਹਿਬਜ਼ਾਦੇ ਮਾਤਾ ਗੁਜਰੀ ਜੀ ਨਾਲ ਫਤਿਹਗੜ੍ਹ ਸਾਹਿਬ ਫਿਰੋ ਠੰਡਾ ਬੁਰਜ ਉਹ ਕੰਧ ਉੱਥੇ ਛਿੜਿਆ ਜਾਣਾ ਤੇ ਫਿਰ ਉਹਨਾਂ ਦੀ ਸ਼ਹਾਦਤ ਇਦਨ ਸਹਿਬਜ਼ਾਦਿਆਂ ਦੀ ਸ਼ਹਾਦਤ ਦੇ ਦਿਨਾਂ ਵੱਜੋਂ ਫਤਿਹਗੜ੍ਹ ਸਾਹਿਬ ਦੀ ਸਵਾ ਵੱਜੋਂ ਚਮਕੌਰ ਦੀ ਗੜੀ 'ਚ ਸ਼ਹਾਦਤ ਦਿਹਾੜੇ ਵੱਜੋਂ ਮਨਾਇਆ ਰਹੇ ਨੇ ਅੱਜ ਜਦੋਂ ਆਪਾਂ ਗੱਲ ਕਰ ਰਹੇ ਹਾਂ ਤਾਂ 8 ਪੋ ਹੈ ਤੇ 8 ਪੋ ਦੇ ਹਵਾਲੇ 'ਚ ਆਪਾਂ ਦੇਖੀਏ ਤਾਂ ਅੱਜ ਦਾ ਦਿਨ ਸੀ ਜਦੋਂ ਵੱਡੇ ਸਹਿਬਜ਼ਾਦਿਆਂ ਦੀ ਸ਼ਹਾਦਤ ਹੁੰਦੀ ਹੈ ਮਤਲਬ 6 ਪੋ ਨੂੰ ਕਿਲਾ ਛੱਡਦੇ ਆ ਗੁਰੂ ਸਾਹਿਬ ਪਰਿਵਾਰ ਸਮੇਤ 7 ਪੋ ਨੂੰ ਸਰਸਾ ਤੇ ਵਿਛੋੜਾ ਹੋ ਜਾਂਦਾ ਹੈ 8 ਪੋ ਨੂੰ ਸ਼ਹਾਦਤ ਹੁੰਦੀ ਹੈ ਅੱਜ ਦੇ ਦਿਨ ਵੱਡੇ ਸਾਬਜਾਂ ਦੀ 9 ਪੋ ਕੱਲ ਨੂੰ ਚਮਕੌਰ ਦੀ ਗੜੀ ਬਾਕੀ ਸਿੰਘਾਂ ਦੀ ਸ਼ਹਾਦਤ ਹੁੰਦੀ ਹੈ ਤੇ ਫਿਰ 10 ਪੋ ਨੂੰ ਦੇਹਾਂ ਦਾ ਵੱਡੇ ਸੱਜਣ ਦੇ ਹਾਂ ਦਾ ਸੰਸਕਾਰ ਕੀਤਾ ਜਾਂਦਾ ਤੇ 11 12 ਪੋ ਜਿਹੜੀ ਹੈ ਫਿਰ ਠੰਡੇ ਪੁਰਜ ਵਿੱਚ ਸਾਬਜਾਂ ਤੇ ਛੋਟੇ ਸਾਬਜਾਂ ਤੇ ਰੱਖਿਆ ਜਾਂਦਾ ਹੈ ਸੂਬੇ ਦੀ ਕਚਹਿਰੀ ਲੱਗਦੀ ਹੈ 13 ਪੋ ਨੂੰ ਸ਼ਹਾਦਤ ਹੋ ਜਾਂਦੀ ਹੈ ਛੋਟੇ ਸਾਬਜਾਂ ਦੀ ਕੰਦ ਇਸਟੈਂਡ ਦਿੱਤਾ ਜਾਂਦਾ ਹੈ ਫਿਰ ਉਹਨਾਂ ਦੀ ਸੂਚਨਾ ਮਿਲਦੀ ਹੈ ਮਾਤਾ ਗੁਜਰੀ ਜੀ ਦੀ ਸ਼ਹਾਦਤ ਹੈ 14 ਫੋਨ ਫਿਰ ਵੱਡੇ ਤੇ ਛੋਟੇ ਸੈਰਜਾਦਿਆਂ ਦਾ ਸੰਸਕਾਰ ਉਹਦੀ ਕਹਾਣੀ ਵੀ ਆਪਾਂ ਸਾਰੇ ਭਾਖਵੇਂ ਇਤਿਹਾਸ ਤੋਂ ਪਰ ਆਪਾਂ ਇਸ ਮੌਕੇ ਜਦੋਂ ਮੈਂ ਇਹ ਗੱਲ ਕਰ ਰਿਹਾ ਅੱਠ ਫੋ ਦੇ ਵਿੱਚ ਵੱਡੇ ਸੈਰਜਾਦੇ ਹਵਾਲੇ ਨਾਲ ਫਿਰ 13 ਕੋ ਛੋਟੇ ਸੈਰਜਾਦੇ ਦੀ ਸ਼ਹਾਦਤ ਤੇ ਦੇਸ਼ ਭਰ ਦੇ ਵਿੱਚ ਕੇਂਦਰ ਸਰਕਾਰ ਨੇ ਇਸ ਦਿਨ ਨੂੰ ਬੀਰ ਬਹਾਦਰ ਦੇ ਦਿਨ ਬੱਚੋਂ ਬਣਾਉਂਦੀ ਜਿਹੜੀ ਜਿੱਦ ਫੜੀ ਹੈ ਉਸ ਜਿੱਦ ਦਾ ਹੁਕਮ ਪੰਜਾਬ ਤੱਕ ਵੀ ਆ ਪੜਿਆ ਹੈ ਐਸਯੂਪੀਸੀ ਜਸਤੇਦਰ ਸਰਵਨ ਪੰਜਾਬ ਦੀਆਂ ਪੰਥਕ ਤੇਰਾ ਸਮਾਜਿਕ ਤੇਰਾ ਪੰਜਾਬ ਦੇ ਸਿੱਖ ਵਿਦਵਾਨ ਸਿੱਖ ਬੁੱਧੀ ਜੀ ਵੀ ਪੰਜਾਬ ਚਿੰਤਕ ਲੋਕ ਲਗਾਤਾਰ ਇਸ ਗੱਲ ਤੇ ਚਾਚੂ ਕਰਦੇ ਆ ਰਹੇ ਨੇ ਕਿ ਜੇ ਸਰਕਾਰ ਸਿੱਖ ਭਾਈਚਾਰੇ ਦੇ ਇਹਨਾਂ ਨੂੰ ਨੇੜੇ ਜਾਣਾ ਚਾਹੁੰਦੀ ਆ ਜੇ ਸਿੱਖ ਭਾਈਚਾਰੇ ਦਾ ਮਨ ਜਿੱਤਣਾ ਚਾਹੁੰਦੀ ਆ ਜੇ ਕੇਂਦਰ ਸਰਕਾਰ ਬੀਜੇਪੀ ਇਹ ਦਿਖਾਉਣਾ ਚਾਹੁੰਦੀ ਹੈ ਕਿ ਅਸੀਂ ਸਿੱਖੀ ਨੂੰ ਪਰਣਾਏ ਆ ਜੀ ਤੇ ਫਿਰ ਉਹ ਸਿੱਖ ਸੰਸਥਾਵਾਂ ਨਾਲ ਸਲਾਹ مشورہ ਕਰਕੇ ਫੈਸਲੇ ਕਿਉਂ ਨਹੀਂ ਲੈਂਦੀ ਤੇ ਜੇ ਉਹਨਾਂ ਦੇ ਲੈ ਫੈਸਲੇ ਆਪਣੇ ਆਪ ਆਪ ਮਹਾਰੇ ਆਪਣੇ ਪੱਧਰ ਤੇ ਹੀ ਹੈਨਾ ਇਹ ਜਿਹੇ ਫੈਸਲੇ ਲੈ ਲੇ ਜਾਂਦੇ ਨੇ ਜਿਸ ਨੂੰ ਸਿੱਖ ਸੰਗਤ ਸਿੱਖ ਭਾਈਚਾਰਾ ਪ੍ਰਵਾਨ ਨਹੀਂ ਕਰਦਾ ਫਿਰ ਉਸ ਨੂੰ ਸੰਸਥਾਵਾਂ ਦੇ ਹਿਸਾਬ ਨਾਲ ਬਦਲੋ ਬੈਸਤਾ ਪਹਿਲਾਂ ਹੀ ਫੈਸਲਾ ਲੈਣ ਤੋਂ ਪਹਿਲਾਂ ਵਿਚਾਰਨਾ ਚਾਹੀਦਾ ਨਹੀਂ ਬਾਅਦ ਚ ਬਦਲੋ ਪਰ ਕੇਂਦਰ ਸਰਕਾਰ ਇਸ ਮਸਲੇ ਤੇ ਆੜੀ ਹੋਈ ਹੈ ਕਿ ਅਸੀਂ ਸੈਤਜਾਦਿਆਂ ਦੀ ਸ਼ਹਾਦਤ ਨੂੰ ਇਸ ਸ਼ਹੀਦੀ ਸਭਾ ਨੂੰ ਬਾਬਾ ਜੋਰਾਵਰ ਸਿੰਘ ਬਾਬਾ ਫਤਿਹ ਸਿੰਘ ਸੁਪਨ ਬਾਬਾਜੀਤ ਸਿੰਘ ਬਾਬਾ ਜੁਝਾਰ ਸਿੰਘ ਅਸੀਂ ਇਹਨਾਂ ਦੀ ਸ਼ਹਾਦਤ ਨੂੰ ਵੀਰਵਾਲ ਦੇ ਫਿਰੂਖ ਚ ਮਨਾਉਣਾ ਜੀ ਹੁਣ ਇਸ ਨੁਕਤੇ ਤੇ ਕੇਂਦਰ ਦੀ ਜਿੱਤ ਇਸ ਨੂੰ ਇਹ ਕਹਿੰਦੇ ਨੇ ਕਿ ਇਹਦਾ ਮਤਲਬ ਤੁਹਾਡੀ ਹੋਮੇ ਹੈ ਤੁਹਾਡੀ ਅੜੀ ਹੈ ਕਿ ਸਰਕਾਰ ਸਰਕਾਰ ਪਿੱਛੇ ੜਜੇ ਵੀ ਅਸੀਂ ਤਾਂ ਜੀ ਸਹੀ ਫੈਸਲਾ ਲੈਣ ਲਈ ਇਹ ਤਾਂ ਜਾਨ ਬੁਝ ਕੇ ਬਵਾਦ ਖੜਾ ਕਰਦੇ ਨੇ ਪਰ ਕੇਂਦਰ ਨੇ ਇਸ ਮਸਲੇ ਤੇ ਸੁਪਰੀਆ ਨੂੰ ਹਦਾਇਤ ਕਰਨੀ ਸ਼ੁਰੂ ਕੀਤੀ ਠੀਕ ਹੈ ਜਿੱਥੇ ਬੀਜੇਪੀ ਦੀ ਸਰਕਾਰ ਹੈ ਉੱਥੇ ਅਗਲੇ ਸਰਕਾਰੀ ਹੁਕਮ ਮੰਨਣਗੇ ਵਿਰੋਧ ਕਰਨ ਵਾਲੀਆਂ ਤੇਰਾ ਵਿਰੋਧ ਦਰਜ ਕਰਾਉਣੀ ਹੈ ਪਰ ਪੰਜਾਬ ਦੇ ਵਿੱਚ ਤਾਂ ਪੰਜਾਬ ਸਰਕਾਰ ਨੂੰ ਚਾਲੂਈ ਕਰਨੀ ਚਾਹੀਦੀ ਇਸ ਮਸਲੇ ਤੇ ਪੰਜਾਬ ਸਰਕਾਰ ਤਾਂ ਮੰਡੇਗਾਲੇ ਮਸਲੇ ਤੇ ਵੀ ਸੈਸ਼ਨ ਬੁਲਾ ਰਹੀ ਆ ਕਹਿੰਦੀ ਨਾਮ ਵਾਲਾ ਮਸਲਾ ਨਹੀਂ ਸਾਡੇ ਲਈ ਰਹੀ ਮਸਲਾ ਬਣਤਰ ਵਾਲਾ ਬਿਲਕੁਲ ਬਣਤਰ ਵਾਲਾ ਮਸਲਾ ਹੈ। ਭਈਆ ਮਤਲਬ ਤੁਸੀਂ ਇੱਥੇ ਵੀ ਕਹਿ ਰਹੇ ਹੋ ਕਿ ਦਿਨ ਮਨਾ ਲਓ ਜੀ ਸਾਨੂੰ ਨਾਮ ਤੋਂ ਕੋਈ ਮਸਲਾ ਨਹੀਂ। ਕਿਉਂ ਨਹੀਂ ਨਾਮ ਤੋਂ ਮਤਲਬ ਹੈ ਜੀ। ਅਰਥ ਬਦਲ ਜਾਂਦੇ ਉਹਦੇ। ਵੀਰ ਬਾਲ ਦੇ ਬਾਲ ਸ਼ਬਦ ਨਾਲ ਤੇ ਬਾਬਾ ਜੁਰਾਵਰ ਸਿੰਘ ਬਾਬਾ ਪਾਥੇ ਸਿੰਘ ਬਾਬਾਜੀਤ ਸਿੰਘ ਬਾਬਾ ਜੁਹਾਰ ਸਿੰਘ ਅਰਥ ਬਦਲਦੇ ਉਹਨਾਂ। ਤੇ ਭਾ ਪੰਜਾਬ ਦੇ ਸਿੱਖਿਆ ਵਿਭਾਗ ਨੂੰ ਹੁਕਮ ਆ ਗਿਆ ਕੇਂਦਰ ਦਾ ਪਰ ਪੰਜਾਬ ਦੇ ਸਿੱਖਿਆ ਵਿਭਾਗ ਨੇ ਹੁਕਮ ਜ਼ਿਲ੍ਹਾ ਪੱਧਰ ਤੇ ਸਕੂਲ ਪੱਧਰ ਤੇ ਭੇਜ ਦਿੱਤਾ ਤੇ ਫਿਰ ਇਹਦਾ ਮਤਲਬ ਕੇਂਦਰ ਦਾ ਹੁਕਮ ਸੂਬਾ ਸਰਕਾਰ ਜੇ ਮੰਨ ਰਹੀ ਹੈ ਤਾਂ ਤੁਸੀਂ ਸਹਿਮਤ ਹੋ ਜੇ ਪੰਜਾਬ ਵਰਗੇ ਸੂਬੇ ਦੀ ਸਰਕਾਰ ਵੀ ਇਸ ਮਸਲੇ ਤੇ ਸਿੱਖ ਭਾਈਚਾਰੇ ਦਾ ਰੋਸਾ ਨਹੀਂ ਉੱਤੇ ਤੱਕ ਪਹੁੰਚਾ ਸਕਦੀ ਉਹਨਾਂ ਦੀ ਮਨਸ਼ਾ ਨਹੀਂ ਉੱਤੇ ਤੱਕ ਪਹੁੰਚਾ ਸਕਦੀ ਇਸ ਇਤਿਹਾਸਕ ਦਿਨ ਦੇ ਮਹੱਤਵ ਦੇ ਬਾਰੇ ਤੁਸੀਂ ਉੱਤੇ ਗੱਲ ਨਹੀਂ ਕਰ ਸਕਦੇ ਤੇ ਫਿਰ ਫਰਕ ਕੀ ਹੈ ਜੀ ਇੱਥੇ ਭਾਜਪਾ ਦੀ ਸਰਕਾਰ ਹੈ ਤੇ ਜਿੱਥੇ ਨਹੀਂ ਹੈ ਪਰ ਤੇ ਹਮ ਨਹੀਂ ਕਿ ਇਹ ਤੇ ਵੀ ਪਾਜਪਾ ਦਾ ਹੀ ਰਾਜ ਹੈ ਪਾਜਪਾ ਦੀ ਉਹ ਸਰਕਾਰ ਹੈ ਤੇ ਉਹਨਾਂ ਦਾ ਹੀ ਤਰੀਕਾ ਕਰ ਚੱਲ ਰਿਹਾ ਹੈ ਇਹ ਏਜੰਡਾ ਉਹੀ ਇੱਕ ਤਰੀਕਾ ਇੱਕ ਰੰਗ ਇੱਕ ਸੱਤਾ ਇੱਕ ਵਿਅਕਤੀ ਇੱਕ ਚੋਣ ਇੱਕ ਮੰਡੀ ਇੱਕ ਟੈਕਸ ਸਾਰਾ ਕੁਝ ਹੋਈ ਸੋ ਤਾਂ ਹੀ ਹਰ ਚੀਜ਼ ਦਾ ਕੇਂਦਰੀਕਰਨ ਸਿੱਖਿਆ ਦਾ ਵੀ ਇਤਿਹਾਸ ਦਾ ਵੀ ਧਰਮ ਦਾ ਵੀ ਸਾਰਾ ਕੁਝ ਕੇਂਦਰੀਕਰਨ ਤੇ ਪਰ ਇਸ ਮਸਲੇ ਤੇ ਸਿੱਖ ਸੰਸਥਾਵਾਂ ਲਗਾਤਾਰ ਰੋਸ ਪ੍ਰਟਾਹ ਰਹੀਆਂ ਨੇ ਕਿ ਸਹੀ ਨਹੀਂ ਹੈਗਾ ਉਸ ਦੇ ਬਾਵਜੂਦ ਵੀ ਪੰਜਾਬ ਸਰਕਾਰ ਨੇ ਵੀ ਕੇਂਦਰੀ ਹੁਕਮ ਨੂੰ ਉਗਾਂ ਤੁਰ ਦਿੱਤਾ ਹੁਣ ਦੇਖਣ ਵਾਲੀ ਗੱਲ ਹੋਏਗੀ ਕਿ ਸਕੂਲਾਂ 'ਚ ਜਦੋਂ ਇਸ ਨੂੰ ਵੀਰਵਾਦ ਉਸਤ ਮਨਾਇਆ ਜਾਂਦਾ ਤਾਂ ਮਾਪੇ ਅਧਿਆਪਕ ਕੋਈ ਰਿਐਕਟ ਕਰਦੇ ਨੇ ਕੋਈ ਆਪਣਾ ਪੱਖ ਦਲੀਲ ਰੱਖਦੇ ਨੇ ਜਾਂ ਫਿਰ ਉਹ ਇਸ ਰੰਗ ਦੇ ਵਿੱਚ ਰੰਗੇ ਜਾਂਦੇ ਨੇ ਇਹ ਦੇਖਣ ਵਾਲੀ ਗੱਲ ਹੋਏਗੀ ਸ਼੍ਰੋਮਣੀ ਗੁਰਦੁਆਰਾ ਪ੍ਰੰਧਕ ਕਮੇਟੀ ਤੇ ਪੰਜਾਬ ਸਰਕਾਰ ਦੇ ਵਿਚਾਲੇ ਕਈ ਮੁੱਦਿਆਂ ਤੇ ਸਮੇਂ-ਸਮੇਂ ਟਕਰਾਅ ਹੋਇਆ ਚਾਹੇ ਉਹ ਸਰਦਨ ਸਾਲਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਪੁਰਬ ਉਸ ਸਮੇਂ ਪ੍ਰਬੰਧਾਂ ਨੂੰ ਲੈ ਕੇ ਹੋਵੇ ਫੈਸਲਿਆਂ ਨੂੰ ਲੈ ਕੇ ਹੋਵੇ ਮੈਂ ਉੱਥੇ ਉਹ ਬਰਾਸੀ ਜੀ ਆ ਬਣਾਉਣ ਲੱਗੇ ਜੀ ਇਸ ਦੁਕਾਨਾਂ ਜੀ ਇਸ ਮਾਰਗ ਨੂੰ ਇਹ ਰੂਪ ਦੇਵਾਂਗੇ ਉਹਨੂੰ ਹੋਵੇ ਇਹ ਸੁੰਦਰੀਕਰਨ ਲੈ ਕੇ ਹੋਵੇ ਸ਼ਹਿਰਾਂ ਨੂੰ ਪਵਿੱਤਰ ਕਰਨ ਦਾ ਮਸਲਾ ਹੋਵੇ ਉਸ ਤੋਂ ਪਹਿਲਾਂ ਵੀ ਕਈ ਫੈਸਲਿਆਂ 'ਚ ਟਕਰਾ ਸਾਹਮਣੇ ਸਮੇਂ-ਸਮੇਂ ਆਉਂਦਾ ਰਿਹਾ ਇੱਕ ਵਾਰ ਫਿਰ ਟਕਰਾਅ ਉਸ ਸਮੇਂ ਵੀ ਸਾਹਮਣੇ ਆਇਆ ਸੀ ਜਦੋਂ ਪਾਵਨ ਥਰੂਪ ਜਿਹੜੇ ਲਾਪਤਾ ਸੀਗੇ 328 ਉਸ ਮਾਮਲੇ ਦੇ ਵਿੱਚ ਵੀ ਜਦੋਂ ਐਫ ਆਈ ਆਰ ਦਰਜ ਹੋਈ ਤੇ ਉਹਦੇ ਉੱਤੇ ਵੀ ਐਸ ਜੀ ਪੀ ਸੀ ਨੇ ਐਡਵੋਕੇਟ ਫਿਊਸਿੰਗ ਕਾਮੀ ਨੇ ਕਮੇਟੀ ਦੀ ਮੀਟਿੰਗ ਵੀ ਬੁਲਾਈ ਸੀ ਇਤਰਾਜ਼ ਵੀ ਪੇਟਾਇਆ ਸੀ ਕਿ ਜੀ ਇਹ ਸਾਡਾ ਮਾਮਲਾ ਹੈ ਅਸੀਂ ਦੇਖ ਰਿਆ ਸਰਕਾਰ ਨੇ ਚ ਦਖਲ ਨਾ ਦੇਵੇ ਇਹ ਧਾਰਮਿਕ ਮਾਮਲਿਆਂ 'ਚ ਸਿੱਖ ਕੌਮ ਦੇ ਕੰਮਾਂ 'ਚ ਦਖਲ ਪਰ ਪੰਜਾਬ ਸਰਕਾਰ ਦੇ ਨਮਾਇਦੇ ਗਏ ਸੀ ਬਕਾਇਦਾ ਮੰਤਰੀ ਸਪੀਕਰ ਸਾਹਿਬ ਐਮ ਐਲ ਏ ਉਥੇ ਗਏ ਤੇ ਉਹ ਅਲੰਗੇ ਦਸੰਬਰ 'ਚ ਆਪਾਂ ਇਸੇ ਦਿਨਾਂ 'ਚ ਆਪਾਂ ਦੇਖਿਆ ਸੀ 7 ਦਸੰਬਰ ਨੂੰ ਜਦੋਂ ਐਫਆਈਆਰ ਦਰਜ ਕੀਤੀ 16 ਜਣਿਆਂ ਦੇ ਉੱਤੇ ਉਹ ਐਫਆਈਆਰ ਲਾ ਕੇ ਕਾਰਵਾਈ ਬੱਢੀ ਹੈ ਜੀ ਕਹਿੰਦੇ ਦੂਸਰੇ ਪਾਸੇ ਕੁਝ ਤਰ੍ਹਾਂ ਕਹਿੰਦੀਆਂ ਵੀ ਇਸ ਮਾਮਲੇ 'ਚ ਇਨਸਾਫ ਚਾਹੀਦਾ ਸੀ ਕਿ ਜੇਸ ਰੂਪ ਲਾਪਤਾ ਹੋਏ ਨੇ ਤਾਂ ਉਹਦੀ ਜਾਂਚ ਹੋਣੀ ਚਾਹੀਦੀ ਹੈ ਜਿਹੜੇ ਵਿਅਕਤੀ ਉਸ ਸਮੇਂ ਜ਼ਿੰਮੇਵਾਰ ਸੀ ਜਿਨ੍ਹਾਂ ਨੇ ਰੋਲ ਸਹੀ ਨਿਵਾਇਦਾ ਸੰਗ ਸਾਹਮਣੇ ਸੱਚ ਆਉਣਾ ਚਾਹੀਦਾ ਹੈ ਜਿਵੇਂ ਐਜੀਪੀਸੀ ਸੱਚ ਲੁਕਾ ਰਹੀ ਹੈ ਸਰਕਾਰ ਸੱਚ ਲਿਆਉਣਾ ਚਾਹੀਦੀ ਪਰ ਐਜੀਪੀਸੀ ਕਹਿੰਦੀ ਕਿ ਇਹ ਬਦਲਾਖੋਰੀ ਦੀ ਕਾਰਵਾਈ ਹੈ ਕਿ ਟਕਰਾਅ ਇਹਨਾਂ ਦਾ ਬਦਲਦਲ ਨਾਲ ਤੇ ਗੁੱਸਾ ਇਹ ਸਾਡੇ ਦਾ ਹੀ ਸੀ ਕਿ ਨਾ ਕੱਢਣਾ ਚਾਹੁੰਦੇ ਨੇ ਇਹ ਸਿੱਖੀ ਦੇ ਖਾਮਚੇ ਦਾ ਖਲੰਦਾ ਜੀ ਹੁਣ ਇਹ ਦੋ ਤਾਰੀ ਬਹਿਸ ਦੇ ਵਿਚ ਦਰਮਿਆਨ ਹੀ ਪੰਜਾਬ ਸਰਕਾਰ ਨੇ ਲਾਪਤਾ ਪਾਵਨ ਸਰੂਪਾਂ ਦੇ ਮਾਮਲੇ ਦੇ ਵਿੱਚ ਐਫ ਆਈ ਆਰ ਤੋਂ ਅਗਾਹ ਵੱਧਦੇ ਹੁਣ ਸਿਟ ਨੂੰ ਜਾਂਚ ਸੌਂਪ ਦਿੱਤੀ ਹੈ ਜੀ ਬਿਲਕੁਲ ਅੰਮ੍ਰਿਤਸਰ ਗੁਰਗਨਾਨ ਸਾਹਿਬ ਦੇ ਪਾਵਨ ਸਰੂਪ ਲਾਪਤਾ ਮਾਮਲੇ 'ਚ ਪੰਜਾਬ ਸਰਕਾਰ ਨੇ ਸਿਟ ਸਥਾਪਿਤ ਕਰ ਦਿੱਤੀ ਹੈ ਸਿਟ ਦਾ ਗਠਨ ਹੋ ਗਿਆ ਹੈ ਟੀਮ ਨੂੰ ਦਰਜ ਮਾਮਲੇ ਦੀ ਜਾਂਚ ਕਰਨ ਦੇ ਇੱਕ ਤਰ੍ਹਾਂ ਅਧਾਰ ਮਿਲ ਗਏ ਨੇ ਪੰਜਾਬ ਦੇ ਸ਼੍ਰੀ ਗੁਰੂਨ ਸਿੰਘ ਸਾਹਿਬ ਜੀ ਦੇ 328 ਲਾਪਤਾ ਪਾਵਨ ਸਰੂਪਾ ਨਾਲ ਜੁੜੇ ਮਾਮਲੇ ਦੀ ਜਾਂਚ ਨੂੰ ਤੇਜ਼ ਕਰਨ ਦੇ ਲਈ ਵਿਸ਼ੇਸ਼ ਜਾਂਚ ਟੀਮ ਸੱਟ ਦਾ ਗਠਨ ਕਰ ਦਿੱਤਾ ਗਿਆ ਇਹ ਟੀਮ ਪੰਜਾਬ ਦੇ ਬਿਊਰੋ ਚੀਫ ਇਨਵੈਸਟੀਗੇਸ਼ਨ ਦੁਆਰਾ ਗਠਿਤ ਕੀਤੀ ਗਈ ਹੈ ਤੇ ਪੰਜਾਬ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਜਿਹੜੇ ਅੰਮ੍ਰਿਤਸਰ ਦੇ ਪੰਜਾਬ ਪੁਲਿਸ ਦੇ ਕਮਿਸ਼ਨਰ ਨੇ ਗੁਰਪ੍ਰੀਤ ਸਿੰਘ ਪੁੱਲ ਉਨ੍ਹਾਂ ਦੀ ਨਿਗਰਾਨੀ ਹਟ ਇਹ ਸਿੱਟ ਕਮ ਕਰੇਗੀ ਉਨ੍ਹਾਂ ਦੀ ਦੇ ਕ੍ਰਿਕਟ ਕਮ ਕਰੇਗੀ ਸਿੱਟ ਦਾ ਕੰਮ 7 ਦਸੰਬਰ 2025 ਨੂੰ ਦਰਜ ਐਫ ਆਈ ਆਰ ਨੰਬਰ 168 ਦੇ ਤਹਿਤ ਦਰਜ ਮਾਮਲਿਆਂ ਦੀ ਜਾਂਚ ਕਰਨਾ ਹੋਵੇਗਾ ਇਹ ਕੇਸ ਅਮਰਸਰ ਦੇ ਪੁਲਿਸ ਸਟੇਸ਼ਨ ਸੀ ਡਿਵੀਜ਼ਨ ਦੇ ਵਿੱਚ ਭਾਰਤੀ ਜਿਹੜੀ ਨਿਆਇਕ ਧਾਰਾਵਾਂ ਨੇ ਉਹਦੇ ਤਹਿਤ 295 295 ਐ 120 ਬੀ 409 ਤੇ 465 ਦੇ ਤਹਿਤ ਦਰਜ ਕੀਤਾ ਗਿਆ ਸੀ ਸਿਟੀ ਦੇ ਚੇਅਰਮੈਨ ਦੇ ਰੂਪ ਵਿੱਚ AIG ਵਿਜੀਲੈਂਸ ਮੁਹਾਲੀ ਜਗਤਪ੍ਰੀਤ ਸਿੰਘ PCS ਨੂੰ ਨਿਯੁਕਤ ਕੀਤਾ ਗਿਆ ਦੋ ਵਿਅਕਤੀ ਇਹਦੇ ਨਾਲ ਲਾਏ ਗਏ ਨੇ ਟੀਮ ਦੇ ਵਿੱਚ ਹੋਰ ਅਧਿਕਾਰੀ ਵੀ ਸ਼ਾਮਲ ਨੇ ਜਿਨ੍ਹਾਂ ਵਿੱਚ DCP ਜਾਂਚ ਅੰਮ੍ਰਿਤਸਰ ਰਵਿੰਦਰਪਾਲ ਸਿੰਘ ਸੰਧੂ ਹੈ ਤੇ ਅਡੀਸ਼ਨਲ DCP ਅੰਮ੍ਰਿਤਸਰ ਹਰਪਾਲ ਸਿੰਘ ਸੰਧੂ ਹੈ ਨਾ ਫਿਰ SP ਡੀ ਪਟਿਆਲਾ ਗੁਰਵੰਤ ਸਿੰਘ ਬੈਂਸ SP ਲੁਧਿਆਣਾ ਬਿਨ ਸਿੰਘ ਜਨੇਜਾ ਐਸਪੀ ਡੀ ਅਮਰitsar ਹਰਿੰਦਰ ਸਿੰਘ ਇਸ ਸ਼ਾਮਲ ਨੇ ਤੇ ਲੋੜ ਪੈਣ ਤੇ ਕਹਿੰਦੇ ਇਹਦੇ ਵਿੱਚ ਵਾਧਾ ਵੀ ਕੀਤਾ ਜਾ ਸਕਦਾ ਜਰੂਰ ਪਈ ਤਾਂ ਇਸ ਨੂੰ ਹੋਰ ਵਧਾਇਆ ਵੀ ਜਾ ਸਕਦਾ ਤੇ ਸਿੱਟਣਾ ਇਸ ਐਫ ਆਈ ਆਰ ਦੇ ਵਿੱਚ ਪਹਿਲਾਂ ਵੀ ਇਹ ਗੱਲ ਕਰ ਚੁੱਕੇ ਕਿ 16 ਵਿਅਕਤੀਆਂ ਦੇ ਨਾਮ ਸ਼ਾਮਲ ਨੇ ਜਿਨ੍ਹਾਂ ਦੇ ਖਿਲਾਫ ਮੁਕਦਮਾ ਦਰਜ ਹੋਇਆ ਸੀਗਾ ਵੀ ਕਿ ਪਵਨ ਸਰੂਪਾਂ ਦੇ ਲਾਪਤਾ ਜਦੋਂ ਕਿ ਐਸਜੀਪੀਸੀ ਦਮ ਭਰਦੀ ਆ ਕਿ ਨਹੀਂ ਜੀ ਸਰੂਪ ਲਾਪਤਾ ਨਹੀਂ ਹੋਏ ਰਿਕਾਰਡ ਦਾ ਮਾਮਲਾ ਇਹ ਪਰ ਸੰਗਤ ਦੇ ਵਿੱਚ ਇਹ ਸੁਨੇਹਾ ਗਿਆ ਹੋਇਆ ਕਿ ਸਰੂਪ ਲਾਪਤਾ ਨੇ ਜਾਂ ਇਹ ਸਰੂਪਾਂ ਦਾ ਵੀ ਸੌਦਾ ਕੀਤਾ ਗਿਆ ਤੇ ਐਸਜੀਪੀਸੀ ਕਹਿੰਦੀ ਕਿ ਨਹੀਂ ਇਹ ਰਾਜਨੀਤਿਕਕਰਨ ਹੋ ਰਿਹਾ ਤੇ ਇਸ ਸੈੱਟ ਸਾਡੇ ਤੇ ਇਹ ਦਖਲ ਹੋ ਰਹੀ ਹੈ ਹੁਣ ਇਧਰ ਸਿੱਟ ਜਾਂਚ ਦੇ ਲਈ ਆ ਗਈ ਹੈ ਸੋ ਇਸ ਨੂੰ ਸਿੱਖ ਸੰਗਤ ਸਿੱਖ ਭਾਈਚਾਰਾ ਬਾਦਲ ਤੇ ਰਾਲੇ ਐਸਜੀਪੀਸੀ ਦੇ ਤੇ ਰਾਲੇ ਦੂਜੇ ਸੰਗਠਨਾਂ ਵਾਲੇ ਕਿਸ ਤਰੀਕਾ ਕਰਨਾ ਲੈਂਦੇ ਨੇ ਇਸ ਦੇ ਉੱਤੇ ਕਿਵੇਂ ਅਗਲੀ ਚੱਲ ਰਹੀ ਤੁਰਦੀ ਦੇਖਣ ਵਾਲੀ ਗੱਲ ਹੋਵੇਗੀ ਜਿਹੜੇ 16 ਲੋਕਾਂ ਤੇ ਮੁਕੱਦਮਾ ਦਰਜ ਹੈ ਉਹਨਾਂ ਚ ਐਸਜੀਪੀਸੀ ਦੇ 10 ਵੱਡੇ ਮੈਂਬਰ ਵੀ ਨੇ ਜਿਹਨਾਂ ਵਿੱਚ ਡਾਕਟਰ ਰੂਪ ਸਿੰਘ ਸਾਹਿਬ ਕਾ ਪ੍ਰਮੁਖ ਸਕੱਤਰ ਨੇ ਮਨਜੀਤ ਸਿੰਘ ਸਾਹਿਬ ਕਾ ਧਰਮ ਪ੍ਰਚਾਰ ਕਮੇਟੀ ਨੇ ਹੈਨਾ ਤੇ ਇਸੇ ਤਰ੍ਹਾਂ ਗੁਰਬਖਸ਼ ਸਿੰਘ ਉਹ ਵੀ ਸਕੱਤਰ ਰਹੇ ਨੇ ਧਰਮ ਕਮੇਟੀ ਦੇ ਮਤਲਬ ਮਨਜੀਤ ਸਿੰਘ ਫਿਰ ਇਸੇ ਤਰ੍ਹਾਂ ਗੁਰਵਚਨ ਸਿੰਘ ਸਿੰਦਰ ਸਿੰਘ ਨਿਸ਼ਾਨ ਸਿੰਘ ਪਰਮਜੀਤ ਸਿੰਘ ਗੁਰਮਖ ਸਿੰਘ ਜੁਝਾਰ ਸਿੰਘ ਬਾਜ ਸਿੰਘ ਤੇਦਰਬੀਰ ਸਿੰਘ ਦੇ ਨਾਮ ਸ਼ਾਮਲ ਨੇ ਇਸ ਤੋਂ ਇਲਾਵਾ ਕਮਲਜੀਤ ਸਿੰਘ ਕੁਲਵੰਤ ਸਿੰਘ ਜਸਪ੍ਰੀਤ ਸਿੰਘ ਇੱਕ ਗੁਰ ਗੁਰਵਚਨ ਸਿੰਘ ਤੇ ਸਿੰਦਰ ਸਿੰਘ ਤੇ ਮਲੇਜੀਤ ਸਿੰਘ ਦੇ ਨਾਮ ਵੀ ਐਫ ਆਈ ਆਰ ਸ਼ਾਮਲ ਨੇ 16 ਨਾਮ ਨੇ 16 ਨਾਮ ਵਿੱਚ 10 ਨਾਮ ਸਿੱਧੇ ਸ਼ੋਭਨੀ ਕਮੇਟੀ ਨਾਲ ਸੰਬੰਧਿਤ ਨੇ ਜਿਨ੍ਹਾਂ ਵਿੱਚ ਕੁਝ ਮੁਰਲੀ ਕਿਤਾਬ ਦੇ ਵੱਡੇ ਨਾਮ ਵੀ ਨੇ ਸੋ ਹੁਣ ਦੇਖਣਾ ਹੋਏਗਾ ਕਿ ਇਹ ਜਾਂਚ ਜਿੱਦਾਂ ਜਿੱਦਾਂ ਅੱਗੇ ਵਧਦੀ ਹੈ ਇਹ ਕਿੱਥੇ ਜਾ ਕੇ ਰੁਕਦੀ ਹੈ ਕਿਹਨਾਂ ਨੂੰ ਕਟਹਿਰੇ ਚ ਲੈਂਦੀ ਹੈ ਕਿਨਾਂ ਤੋਂ ਇਨਕੁਆਇਰੀ ਕਰਦੀ ਹੈ ਕੀ ਰਿਪੋਰਟ ਦਿੰਦੀ ਹੈ ਪਹਿਲਾਂ ਕਿੰਨੇ ਹੀ ਮਾਮਲਿਆਂ 'ਚ ਕਿੰਨੀਆਂ ਹੀ ਸਿੱਟੇ ਬਣੀਆਂ ਕਦੇ ਉਹ ਫੈਸਲਾਕੁਲ ਸਿੱਟੇ ਤੱਕ ਨਹੀਂ ਪਹੁੰਚਿਆ ਕੀ ਇਹ ਸਿੱਟ ਕੋਈ ਫੈਸਲਾ ਕੁਰਸੀ ਤੱਕ ਪਹੁੰਚੇਗੀ ਇਹ ਵੇਖਣ ਵਾਲੀ ਗੱਲ ਹੋਏਗੀ ਜਾਂ ਇਹ ਸਿਰਫ ਵਕਤ ਟਪਾਈ ਹੋਏਗੀ ਜਨਾਬ ਇਹ ਵੀ ਪਹਿਲੂ ਨਜ਼ਰ ਰੱਖਣੀ ਪਵੇਗੀ ਇਹਨਾਂ ਦੇ ਨਾਲ ਸਿੱਧੂ ਜੋੜਾ ਕਾਫੀ ਚਰਚਾ ਚ ਹੈ ਆਪਾਂ ਲਗਾਤਾਰਤਾ ਦੇ ਵਿੱਚ ਗੱਲ ਕਰਦੇ ਵੀ ਆਏ ਕਿ ਨਵਜੋਤ ਕੌਰ ਸਿੱਧੂ ਨੇ ਜਿਵੇਂ ਪੰਜਾਬ ਕਾਂਗਰਸ ਦੇ ਉੱਤੇ 500 ਕਰੋੜ ਚ ਸੀਐਮ ਦੀ ਕੁਰਸੀ ਵੇਚਣ ਦਾ ਹੈ ਜਾਂ ਹੋਰ ਕਈ ਲੀਡਰਾਂ ਦੇ ਉੱਤੇ ਨਿਸ਼ਾਨਾ ਬਿਨਿਆ ਤੇ ਉਸ ਮਾਮਲੇ ਦੇ ਉੱਤੇ ਲਗਾਤਾਰ ਕਈਆਂ ਨੇ ਉਹਨਾਂ ਨੂੰ ਨੋਟਿਸ ਵੀ ਭੇਜਤੇ ਮਾਨ ਹੰਨੀ ਦੇ ਹਾਂ ਉਧਰੋਂ ਮੋਡਲੀ ਮੈਂਬਰਸ਼ਿਪ ਵੀ ਉਹਨਾਂ ਦੀ ਖਰਚ ਕਰਤੀ ਪਰ ਨਵਜੋਤ ਸਿੰਘ ਸਿੱਧੂ ਦਿਖੇ ਜ਼ਰੂਰ ਅੰਮ੍ਰਿਤਸਰ ਚ ਵੀ ਦਿਖੇ ਚਰਚਾ ਸੀ ਦਿੱਲੀ ਮਿਲਣ ਦੀ ਵੀ ਪਹਿਲਾਂ ਹਾਈ ਕਮਾਂਡ ਨਾਲ ਮੀਟਿੰਗ ਤੈਅ ਹੋਣ ਦੀ ਖਬਰ ਵੀ ਆ ਗਈ ਫਿਰ ਕਹਿੰਦੇ ਹਾਈ ਕਮਾਂਡ ਨੇ ਨਾਂ ਵੀ ਕਰਤੀ ਅਜੇ ਤੱਕ ਮੁਲਾਕਾਤ ਨਹੀਂ ਪਰ ਇਹ ਸਭ ਦੇ ਦਰਮਿਆਨ ਨਵਜੋਤ ਕੁਰ ਸਿੱਧੂ ਗਾਇਬ-ਗਾਇਬ ਕਿਸੇ ਨਾ ਕਿਸੇ ਟਿੱਪਣੀ ਰੂਪ ਚਰਚਾ ਚੋਂ ਦੀ ਰਹੀ ਪਰ ਨਵਜੋਤ ਸਿੰਘ ਸਿੱਧੂ ਮੁੰਬਈ ਤੋਂ ਲੈ ਕੇ ਅੰਮ੍ਰਿਤਸਰ ਤੱਕ ਦਿਖੇ ਕਿ ਲੋਜੀ ਆ ਗਏ ਇਹ ਖਰਚ ਵੀ ਨਹੀਂ ਜੇ ਉਧਰ ਮੀਟਿੰਗ ਹੋਈ ਉਧਰ ਵੀ ਕਰਨੇ ਪਰ ਉਹ ਮੀਡੀਆ 'ਚ ਜਾਂ ਰਾਜਨੀਤਿਕ ਪਲੇਟਫਾਰਮ ਤੇ ਜਾਂ ਆਪਣੇ ਸੋਸ਼ਲ ਮੀਡੀਆ ਤੇ ਜਾਂ ਕਿਸੇ ਵੀ ਤਰੀਕਾ ਕਰਨਾ ਉਹ ਬੋਲਦੇ ਨਜ਼ਰ ਨਹੀਂ ਆਇਸੀ ਇਸ ਮਾਮਲੇ 'ਤੇ ਚੁੱਪ ਸੀ ਪਰ ਹੁਣ ਉਹ ਬੋਲਿਆ ਜੀ ਤੇ ਬੋਲੇ ਵੀ ਇਸ ਕਦਰ ਉਹ ਕਹਿੰਦੇ ਕਿ ਮੈਂ ਕੋਈ ਭੁੱਖਾ ਕਮਜ਼ੋਰ ਕਬੂਤਰ ਨਹੀਂਗਾ ਮੈਂ ਤਾਂ ਬਾਜ ਦੀ ਜ਼ਿੰਦਗੀ ਜਿਉਣਾ ਸੋ ਇਹ ਉਹਦਾ ਇੱਕ ਪੋਸਟ ਕੀ ਰਾਜਨੀਤਿਕ ਤੌਰ ਤੇ ਕੋਈ ਨਿਸ਼ਾਨਾ ਬਣ ਰਹੀ ਹੈ ਜਾਂ ਇੱਕ ਰੂਟੀਨ ਉਹਨਾਂ ਦੀ ਪ੍ਰੋਮੋ ਹੈ ਜੀ ਇੱਕ ਪ੍ਰੋਗਰਾਮ ਦਾ ਜੀ ਉਹਦੀ ਉਹ ਕਾਰਵਾਈ ਹੈ ਬਿਲਕੁਲ ਜੀ ਨਮਜੋਤ ਸਿੰਘ ਸਿੱਧੂ ਦਾ ਕੀ ਇਸ ਵਿਰੋਧੀਆਂ ਨੂੰ ਰਾਜਨੀਤਿਕ ਵਿਰੋਧੀਆਂ ਨੂੰ ਸਨੇਹਾ ਹੈ ਕਿ ਨਮਜੋਤ ਸਿੰਘ ਸਿੱਧੂ ਨਵੇਂ ਪਾਰੀ ਦੇ ਰੂਪ ਚ ਸਾਹਮਣੇ ਆਉਣ ਵਾਲੇ ਨੇ ਨਵੀਂ ਉਡਾਨ ਭਰਨ ਵਾਲੇ ਨੇ ਜਾਂ ਉਹ ਪਾਰਟੀ ਦੇ ਵਿੱਚੋਂ ਬਾਹਰ ਜਾ ਕੇ ਕੁਝ ਸੰਦੇਸ਼ ਦੇਣਾ ਚਾਹੁੰਦੇ ਨੇ ਜਾਂ ਸਿਰਫ ਤਿੰਨ ਰੋਲ ਏ ਉਹਨਾਂ ਦਾ ਐਂਟਰਟੇਨਮੈਂਟ ਵਾਲਾ ਉਹ ਪੋਸਟ ਹੈ ਪਰ ਵੱਡੇ ਬੰਦੇ ਦੀ ਉਹਨਾਂ ਦਿਨਾਂ 'ਚ ਜਦੋਂ ਵਿਵਾਦਤ ਹੋਵੇ ਰਾਜਨੀਤਿਕ ਬੰਦੇ ਦੀ ਹਰ ਬੋਲ ਦੇ ਅਰਥ ਹੁੰਦੇ ਆ ਇਹ ਵੀ ਫਿਰ ਅਰਥ ਹੈ ਕਹਿੰਦੇ ਜੀ ਮੈਂ ਕੋਈ ਮਤਲਬ ਉਹ ਹੀ ਜਿਹਾ ਕਬੂਤਰ ਥੋੜਾ ਜਿਹੜਾ ਚੋਗੇ ਤੋਂ ਵੀ ਮਤਲਬ ਭੁੱਖਾ ਰਹਿੰਦਾ ਹੋਵੇ ਖਾਣ ਪੀਣ ਨੂੰ ਜਿਹਦਾ ਮਿਲਦਾ ਹੋਵੇ ਕਮਜ਼ੋਰ ਹੋਵੇ ਮੈਂ ਤਾਂ ਬਾਜ਼ ਵਰਗੀ ਜ਼ਿੰਦਗੀ ਜੀਉਣਾ ਹੈ ਸਾਬਕਾ ਕ੍ਰਿਕਟਰ ਤੇ ਪੰਜਾਬ ਕਾਂਗਰਸ ਦੇ ਸਾਬਕਾ ਪ੍ਰਧਾਨ ਪੰਜਾਬ ਸਰਕਾਰ 'ਚ ਮੰਤਰੀ ਰਹੇ ਮੈਂਬਰ ਪਾਰਲੀਮੈਂਟ ਰਹੇ ਕ੍ਰਿਕਟਰ ਹੈ ਫਿਰ ਆ ਮਤਲਬ ਕੁਐਂਟੇਟਰ ਫਿਰ ਐਂਟਰਟੇਨਮੈਂਟ ਸ਼ੋਅਾਂ 'ਚ ਨਜ਼ਰ ਆਉਣ ਵਾਲੇ ਕਲਾਕਾਰ ਨਵਜੋਤ ਸਿੰਘ ਸਿੱਧੂ ਇੱਕ ਵਾਰ ਫਿਰ ਆਪਣੀ ਨਵੀਂ ਕਲਾ ਦੇ ਰੰਗ ਦੇ ਕਰਕੇ ਚਰਚਾ 'ਚ ਰਹੇ ਚਰਚਾ ਦਾ ਕਾਰਨ ਹੈ ਜੀ ਕਹਿੰਦੇ ਕਿ ਹਲਚਲ ਮਚ ਗਈ ਇੱਕ ਰਿਐਲਿਟੀ ਸ਼ੋਅ ਦਾ ਪ੍ਰੋਮੋ ਹੈ ਉਸ ਪ੍ਰੋਮੋ ਦੀ ਵੀਡੀਓ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਸਾਂਝੀ ਕੀਤੀ ਹੈ ਜਿਹੱਚੋ ਇਸ ਸ਼ਾਇਰਾਨਾ ਅੰਦਾਜ਼ 'ਚ ਆਪਣੇ ਆਪ ਜੋ ਗੱਲ ਕਹਿ ਰਹੇ ਨੇ ਉਹ ਕਹਿੰਦੇ ਬਿਰਧੀਆਂ ਨੂੰ ਸੰਦੇਸ਼ ਹੈ ਵੀਡੀਓ 'ਚ ਨਵਜੋਤ ਸਿੰਘ ਸਿੱਧੂ ਕਹਿੰਦੇ ਨਜ਼ਰ ਆ ਰਹੇ ਨੇ ਕਿ ਉਹ ਕਿਸੇ ਨਾ ਉਹ ਨਹੀਂ ਕਰਦੇ ਪਹਿਲੇ ਜੇ ਕਬੂਤਰ ਨਹੀਂ ਹੈਗੇ ਜਿਹੜੇ ਭੁੱਖੇ ਜਾਂ ਕਮਜ਼ੋਰ ਹੋਣ ਬਲਕਿ ਉਹ ਤਾਂ ਬਾਜ ਦੀ ਜ਼ਿੰਦਗੀ ਜੀ ਉਹਨੂੰ ਸ਼ੇਅਰ ਪੜਿਆ ਉਸ ਸ਼ੇਅਰ ਦੇ ਰਾਹੀਂ ਇਹ ਚਰਚਾ ਕਿ ਮੈਨੂੰ ਪਲਟਣਾ ਝੱਟਣਾ ਹੈ ਝਟਕੇ ਫਿਰ ਪਲਟਣਾ ਹੈ ਇਹ ਖੂਨ ਗਰਮ ਰੱਖਣ ਦਾ ਮਤਲਬ ਤਰੀਕਾ ਕਰ ਹੈ ਸੋ ਇਸ ਲਈ ਕਹਿੰਦੇ ਕਿ ਨਵਜੋਤ ਸਿੰਘ ਸਿੱਧੂ ਨੇ ਆਪਣੇ ਇਸ ਰਿਐਲਿਟੀ ਸ਼ੋਅ ਦੇ ਸੁਨੇਹਰੇ ਰਾਹੀਂ ਵਿਰੋਧੀਆਂ ਦੇ ਨਿਸ਼ਾਨਾ ਬਣਿਆ ਜੀ ਠੀਕ ਹੈ ਜੀ ਲੱਗ ਜੂ ਪਤਾ ਵਿਰੋਧੀ ਇਹਦੇ ਨਾਲ ਕਿੰਨੇ ਕੁ ਅਸਰ ਕਬੂਲ ਦੇਣੇ ਜਾਂ ਕਿੰਨਾ ਕੁਛ ਹੁੰਦਾ ਜਾਂ ਸੱਚ ਮੁੱਚ ਕਿਸੇ ਤਰੀਕੇ ਨਾਲ ਪਰ ਇੱਕ ਵੀਡੀਓ ਤੋਂ ਬਾਅਦ ਫਿਰ ਮੀਡੀਆ ਚ ਨਵਜੋਤ ਸਿੰਘ ਸਿੱਧੂ ਮੁੜ ਕੇ ਟੁਰਕੀਆਂ ਚ ਜਾਂਦੇ ਜਾਂਦੇ ਮੈਂ ਦੱਸ ਦਿਆਂ ਜੀ ਤੁਹਾਡੇ ਲਈ ਕਿ ਪਹਿਲਾਂ ਇੱਕ ਖਬਰ ਕੂਬ ਚਰਚਾ ਚ ਰਹੀ ਸੀ ਕਿ ਕੇਂਦਰ ਸਰਕਾਰ ਨਿਕਨ ਗੜਕਰੀ ਦਾ ਵਿਭਾਗ ਟੋਲ ਖਤਮ ਕਰਨ ਦੀ ਪ੍ਰਕਿਰਿਆ ਚ ਹੈ ਕਿ ਟੋਲ ਖਤਮ ਹੋਣ ਤੋਂ ਮਤਲਬ ਇਹ ਨਹੀਂ ਕਿ ਤੁਹਾਡੇ ਪੈਸੇ ਘਟਣ ਵੜ ਜਾਣਗੇ ਉਹ ਕਹਿੰਦੇ ਬਸ ਗੱਡੀ ਘਰੋਂ ਨਿਕਲੀ ਹਾਈਬਤ ਚੜੀ ਉਥੋਂ ਹੀ ਟੋਲ ਮੀਟਰ ਥੋੜਾ ਘੁੰਮਣਾ ਸ਼ੁਰੂ ਨੰਬਰ ਦੇ ਹਿਸਾਬ ਨਾਲੇ ਆਪੇ ਕੈਮਰੇ ਹੈ ਜੇ ਲੱਗੇ ਹੋਣਗੇ ਜੰਮਰ ਹੈ ਜੇ ਲੱਗੇ ਹੋਣਗੇ ਉਹਨਾਂ ਨੇ ਰਿਕਾਰਡ ਕਰ ਲੈਣਾ ਕਿ ਅੱਜ ਇਹ ਗੱਡੀ ਕਿੰਨੀ ਚੱਲ ਕੇ ਆਈ ਨਾਲ ਕਿਥੋਂ ਥੋੜੇ ਪੈਸੇ ਕੱਟ ਜਾ ਕਰਦੇ। ਜੇ ਅਸੀਂ 12 ਬੈਰੀਅਰ ਨਹੀਂ ਦੇਖਣਗੇ ਇਹ ਅਦਾਜਾ ਨਾ ਜੀ। ਹੋ ਸਕਦਾ ਹੁੰਦੇ ਸਮੇਂ ਟੋਲ ਬੈਰੀਰ ਨਾ ਦੇਖਣਾ। ਪਰ ਫਿਲਹਾਲ ਟੋਲ ਪਲਾਜੇ ਤੇ ਜਿਹੜਾ ਫਾਸਟ ਟੈਗ ਰਹੀਂ ਤੁਹਾਡਾ ਟੋਲ ਕੱਟਿਆ ਜਾਂਦਾ। ਫਿਰ ਇਹ ਵੀ ਸੀਗਾ ਕਿ ਸ਼ਾਇਦ ਫਾਸਟ ਟੈਗ ਕਿਸੇ ਹਰੂਪ ਚੋਜਵੇਂ ਜੇ ਤੁਹਾਡੀ ਗੱਡੀ ਦੇ ਨੰਬਰ ਤੋਂ ਹੀ ਗੱਡੀ ਦਾ ਨੰਬਰ ਹੀ ਤੁਹਾਡਾ ਖਾਤੇ ਨਾਲ ਜੁੜ ਜਾਣਾ ਤੇ ਡਾਇਰੈਕਟ ਖਾਤੇ ਜਿਹਨੋਂ ਪੈਸੇ ਕੱਟੇ ਜਾ ਕਰਨਗੇ ਹੋ ਸਕਦਾ ਇਹਦੇ ਲਈ ਵੱਖਰਾ ਖਾਤਾ ਹੋਵੇ ਕਿਉਂ ਬੰਦਾ ਚਾਹੂਗਾ ਕਿ ਮੇਰਾ ਸੇਵਿੰਗ ਖਾਤਾ ਮੇਰਾ ਪਰਸਨਲ ਖਾਤਾ ਇਹਨਾਂ ਜੁੜੇ ਜਾਂ ਫਿਰ ਇਹ ਫਾਸਟ ਟੈਗ ਨੂੰ ਇਹ ਉਹਦੇ ਨਾਲ ਜੋੜ ਲੈਣਗੇ ਕਿਉਂਕਿ ਹੁਣ ਫਾਸਟ ਟੈਗ ਦੀ ਵਰਤੋਂ ਕੱਲੇ ਟੋਲ ਪਲਾਜ਼ੇ ਤੇ ਨਹੀਂ ਹੋਏਗੀ ਇਹ ਤੇਲ ਪਾਉਣ ਲਈ ਵੀ ਗੱਡੀ 'ਚ ਇਹ ਗੈਸ ਪਾਉਣ ਲਈ ਵੀ ਗੱਡੀ 'ਚ ਇਹ ਇਹ ਜੀ ਮਤਲਬ ਕਿ ਜਿਹੜੇ ਸੜਕਾਂ ਦੇ ਆਲੇ-ਦਾਲੇ ਹਾਂ ਉਹ ਸਪੈਸ਼ਲ ਤੌਰ ਦੇ ਉੱਤੇ ਖਾਣ ਪੀਣ ਵਾਲੇ ਕੁਝ ਫੂਡ ਵਾਲੇ ਬਣੇ ਨੇ ਖਾਸ ਕਰਕੇ ਜਿਵੇਂ ਵੱਡੀਆਂ ਐਕਸਪ੍ਰੈਸ ਵੇ ਬਣੀਆਂ ਉਹਦੇ ਅਲੱਗ-ਅਲੱਗ ਜਿਹੜੇ ਆਊਟਲੈਟ ਨੇ ਉੱਥੇ ਵੀ ਵਰਤਿਆ ਜਾ ਸਕਦਾ ਕਹਿੰਦੇ ਜੀ ਵਰਤਿਆ ਕਿ ਇਹ ਹੋਏਗਾ ਕਹਿੰਦੇ ਜੀ ਇਹ ਨਵਾਂ ਸਿਸਟਮ ਹੈ ਕਿ ਟੋਲ ਦੀ ਜਿਹੜੀ ਟੋਲ ਦੇ ਉੱਤੇ ਫਾਸਟ ਟੈਗ ਦੀ ਵਰਤੂਆਂ ਉਹ ਤਾਂ ਚੱਲੇ ਰਹੀ ਹੈ ਉਸ ਤੋਂ ਇਲਾਵਾ ਪੈਟਰੋਲ ਪੰਪ ਹਾਂ ਜਿਹੜੇ ਅੱਜਕੱਲ ਇਲੈਕਟ੍ਰੋਨਿਕ ਗੱਡੀਆਂ ਆ ਗਈਆਂ ਉਹਦੇ ਚਾਰਜਿੰਗ ਦੇ ਲਈ ਜਿਹੜੀ ਪੇਮੈਂਟ ਕਰਨੀ ਪਵੇ ਹਾਂ ਜਾਂ ਫਿਰ ਹਾਂ ਤੁਸੀਂ ਕਿਸੇ ਖਾਨ ਵਾਲੀ ਦੁਕਾਨ ਤੇ ਜਾਨੇ ਹੋ ਉੱਥੇ ਮਤਲਬ ਅੱਜ ਕੱਲ ਜਿਹੜਾ ਹੁੰਦਾ ਨਾ ਗੱਡੀ 'ਚ ਬੈਠ ਕੇ ਲੈ ਲਓ ਜੀ ਪਿਕ ਕਰਕੇ ਨਿਕਲ ਜੋ ਜੀ ਹੈ ਨਾ ਉੱਥੇ ਉਹੀ ਜਿਹਾ ਥਾਵਾ ਦੇ ਉੱਤੇ ਮਤਲਬ ਉਸੇ ਤਰ੍ਹਾਂ ਬੈਰੀਅਰ ਖੁੱਲੇ ਥੋੜਾ ਪੇਮੈਂਟ ਹੋ ਗਈ ਤੇ ਜਾਓ ਹੈ ਨਾ ਫਿਰ ਰਸਤੇ ਦੇ ਵਿੱਚ ਕਿਤੇ ਮਕੈਨਿਕ ਦੀ ਲੋੜ ਖਰਾਬੀ ਗੱਡੀ ਦੀ ਖਰਾਬੀ ਉਹਦੀ ਹੈ ਗੱਡੀ ਦੀ ਮੈਂਟੇਨੈਂਸ ਤੇ ਲਈ ਵੀ ਤਾਂ ਯਾਤਰਾਵਾਂ ਦੇ ਦੌਰਾਨ ਹੋਰ ਕਈ ਸਹੂਲਤਾਂ ਵੀ ਇਹਨਾਂ ਜੋੜਨ ਦੀ ਇਹ ਕਵਾਇਦ ਦੇ ਵਿੱਚ ਹੈ ਜੀ ਕਿ ਜੀ ਹੁਣ ਕੱਲਾ ਟੋਲ ਹੀ ਨਹੀਂ ਕٹےਗਾ ਤੁਹਾਡੇ ਫਾਸਟ ਟੈਗ ਨਾਲ ਆਉਂਦੇ ਦਿਨਾਂ ਦੇ ਵਿੱਚ ਇਸ ਯੋਜਨਾ ਤੇ ਵੀ ਕੰਮ ਹੋ ਰਿਹਾ ਹੈ ਕੇਂਦਰੀ ਸੜਕ ਤੇ ਜਿਹੜਾ ਸਬੰਧਤ ਵਿਭਾਗ ਹੈ ਉਹਦੇ ਵੱਲੋਂ ਇਹ ਕੋਸ਼ਿਸ਼ ਹੈ ਕਿ ਮੰਤਰਾਲੇ ਨੇ ਫਾਸਟ ਟੈਗ ਨੂੰ ਇੱਕ ਮਲਟੀਪਲ ਕਮਾਂਦਰੀ ਵਰਤਣ ਦੀ ਕਮਬਧਾਇਆ ਇਹ ਮਤਲਬ ਹੁਣ ਫਾਸਟ ਟੈਗ ਤੇ ਕਈ ਲੋਕ ਮਹਿਸੂਸ ਕਰਦੇ ਕਿ ਜਦੋਂ ਨਗਦ ਪੈਸੇ ਦੇਣੇ ਆ ਤਾਂ ਉਹਦਾ ਇੱਕ ਵੱਖਰਾ ਅਹਿਸਾਸ ਹੁੰਦਾ ਹੈ ਕਿ ਕਿੰਨੇ ਪੈਸੇ ਵੱਧ ਗਏ ਕਿੰਨੀ ਲੁੱਟ ਹੈ ਕਿ ਨਹੀਂ ਨਹੀਂ ਉੱਥੇ ਫਿਰ ਜਦੋਂ ਗੇਟ ਜਾ ਖੁੱਲਦਾ ਐ ਤੁਹਾਡੇ ਖੜਨ ਤੋਂ ਬਾਅਦ ਕਈ ਬੰਦੇ ਨੂੰ ਲੱਗਦਾ ਕਿ ਲੈਜ ਵਿੱਚ ਮੇਰੇ ਤਾਂ ਸਵਾਗਤ ਹੋ ਰਿਹਾ ਮੇਰੇ ਅੱਗੇ ਗੇਟ ਖੁੱਲ ਗਿਆ ਅਹਸਾਸ ਹੀ ਨਹੀਂ ਹੁੰਦਾ ਕਿ ਭਰਾਵਾ ਤੇਰੀ ਜੇਬ ਕੱਟੀ ਗਈ ਸੋ ਸਾਨੂੰ ਅਹਸਾਸ ਖਤਮ ਹੈ ਜਦੋਂ ਤਾਂ ਇਸੇ ਤਰੀਕੇ ਨਾਲ ਪੰਪ ਦੇ ਉੱਤੇ ਇਸੇ ਤਰੀਕੇ ਨਾਲ ਫੂਡ ਆਊਟਲੈਸ ਦੇ ਉੱਤੇ ਫਿਰ ਤੁਹਾਨੂੰ ਅਹਸਾਸ ਹੀ ਨਹੀਂ ਹੋਣਾ ਕਿ ਖਾਣ ਵਾਲੀ ਚੀਜ਼ ਕਿੰਨੀ ਮਹਿੰਗੀ ਹੋ ਗਈ ਤੇਲ ਦਾ ਕੀ ਰੇਟ ਹੋ ਗਿਆ ਬਸ ਤੁਸੀਂ ਕਹਿਣਾ ਪਾਦੇ ਭਰਦੇ ਤੇ ਪੈਸੇ ਕੱਟ ਗਏ ਪਰ ਤੁਹਾਡਾ ਫਾਲਸ ਟੈਗ 'ਚ ਪੈਸੇ ਭਰੇ ਰੱਖਣੇ ਚਾਹੀਦੇ ਨੇ ਤਾਂ ਇਹ ਤਾਂ ਸਰਕਾਰਾਂ ਦਾ ਸਿਸਟਮ ਤੁਹਾਡੀ ਜਿਬਾ ਵਾਰ-ਵਾਰ ਕੱਟੇਗੀ ਸੋ ਇਹ ਨਵਾਂ ਤਰੀਕਾ ਕਰ ਸਾਹਮਣੇ ਆ ਰਿਹਾ ਜੀ ਤੱਕਦੇ ਆ ਇਸ ਨੂੰ ਦੇਸ਼ ਦੇ ਵਾਸੀ ਕਿਵੇਂ ਲੈਂਦੇ ਨੇ ਬਹੁਤ ਬੜਾ